ਹਾਂਜੀ ਵੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਆਪਣੇ YouTube channel ਤੇ ਤੇ Facebook ਤੇ। ਅੱਜ ਆਪਾਂ ਪਹੁੰਚੇ ਹੋਏ ਆ ਕੋਟਕਪੂਰੇ ਰਤਨ ਟਰੇਡਿੰਗ ਵਾਲੇ ਭਰਾ ਕੋਲ। ਮਿੱਤਰੋ, ਮੇਨ ਮੈਂ ਲੋਕੇਸ਼ਨ ਦੱਸ ਦੇਵਾਂ ਤੁਹਾਨੂੰ, ਕੋਟਕਪੂਰੇ ਪੁਰਾਣਾ ਦਾਣਾ ਮੰਡੀ ਤੇ ਮਿੱਤਰੋ ਦੁਕਾਨ ਆ ਬਾਈ ਦੀ ਤੇ ਪੂਰੀ ਗੱਲਬਾਤ ਕਰਾਉਂਦੇ ਆ। ਇੱਕ ਨਾ ਕਿਸਾਨ ਭਰਾਵਾਂ ਨੂੰ ਇੱਕ ਲਾਂਭਾ ਬਹੁਤ ਵੱਡਾ ਹੁੰਦਾ ਏ ਵੀ ਆਹ ਜਿਹੜੇ ਪਏ ਆ ਨਾ ਢੋਲ, ਵੀ ਲਾਂਭਾ ਕਿਸ ਚੀਜ਼ ਦਾ ਹੁੰਦਾ ਕਿ ਯਾਰ ਬਾਈ ਚੱਲਦੇ ਨਹੀਂ, ਲੈ ਲੈਂਦੇ ਆ, ਹਰੇਕ ਸ਼ਹਿਰ ਚੋਂ ਮਿਲ ਜਾਂਦੇ ਆ ਤੇ ਪਰ ਚੱਲਣ ਦਾ ਨਹੀਂ, ਇਹਨਾਂ ਦਾ ਚਲਾਉਣ ਦਾ ਨਹੀਂ ਪਤਾ। ਤੇ ਜਾਂ ਚੱਲਣ ਬਾਰੇ ਜੇ ਆਪਾਂ ਗੱਲ ਕਰੀਏ, ਰਿਪੇਅਰਿੰਗ ਦੀ ਬਹੁਤ ਦਿੱਕਤ ਆਉਂਦੀ ਆ ਜਦੋਂ ਆਪਾਂ ਆਮ ਸ਼ਹਿਰਾਂ ਚੋਂ ਜਾਂ ਦੁਕਾਨਾਂ ਤੋਂ ਰਿਪੇਅਰਿੰਗ ਕਰਾਉਂਦੇ ਆ ਨਾ, ਤਾਂ ਉਹ ਮਤਲਬ ਕੋਈ ਕਿੰਨੇ ਰੁਪਏ ਲੈ ਲੈਂਦਾ, ਕੋਈ ਕਿੰਨੇ, ਪਰ ਨਹੀਂ ਪਤਾ ਲੱਗਦਾ। ਤੇ ਪਰ ਇੱਧਰ ਸਾਡਾ ਭਰਾ ਮਿੱਤਰੋ ਪੂਰੀ ਗੱਲਬਾਤ ਕਰਾਉਂਦੇ ਆ ਤੇ ਬਾਈ ਮਿੱਤਰੋ ਨਵੇਂ ਦਿੰਦਾ ਏ ਤੇ ਨਵਿਆਂ ਦੀ ਗਾਰੰਟੀ ਵੀ ਦਿੰਦਾ ਏ। ਪਰ ਐ ਨਹੀਂ ਵੀ ਮਤਲਬ ਜੇ ਆਪਾਂ ਕਹੀਏ ਕੰਮ ਇਹਦੇ ਵਿੱਚ ਥੋੜਾ ਜਿਹਾ ਹੀ ਹੁੰਦਾ ਜਦੋਂ ਕਿਤੇ ਖਰਾਬੀ ਪੈਂਦੀ ਆ, ਤੇ ਪਰ ਲੋਕ ਨਾ ਸੋਚਣ ਬਾਰੇ ਬੜਾ ਕੋਈ ਲੰਮਾ ਸੋਚ ਜਾਂਦੇ। ਬਾਈ ਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ। ਤੇ ਪਹਿਲਾਂ ਤਾਂ ਪ੍ਰੋਪਰ ਆਪਣਾ ਨਾਮ ਦੱਸ ਦਿਓ, ਲੋਕੇਸ਼ਨ ਦੱਸ ਦਿਓ।
ਕੋਟਕਪੂਰਾ ਜੀ, ਰਤਨ ਟਰੇਡਿੰਗ ਕੰਪਨੀ।
ਓਕੇ ਜੀ।
ਪੁਰਾਣੀ ਦਾਣਾ ਮੰਡੀ, 58 ਨੰਬਰ।
ਲੈ ਮਿੱਤਰੋ, ਬਾਈ ਨੇ ਪ੍ਰੋਪਰ ਦੱਸਿਆ। ਤੇ ਬਾਈ ਜੇ ਇਹਦੀ ਗੱਲ ਕਰੀਏ ਆਪਾਂ, ਜਿਹੜਾ ਇੱਕ ਪੀਸ ਖੋਲਿਆ ਸੀ ਉਹ ਹੈ ਕਿਹੜਾ ਏ? ਉਹ ਦਿਖਾ ਦਿਓ। ਓਕੇ, ਤੇ ਇਹ ਮਿੱਤਰੋ, ਹਾਂਜੀ।
ਇਹ ਪੰਪ।